600 ਸਾਲ ਤੋਂ ਵੀ ਵੱਧ ਪੁਰਾਤਨ ਮੰਦਿਰ ਮਾਤਾ ਜੈਂਤੀ ਦੇਵੀ ਦੇ ਇਸ ਵਾਰ ਮੇਲੇ ਦੇ ਵਿੱਚ ਕਈ ਸਾਲਾਂ ਦਾ ਰਿਕਾਰਡ ਸੰਗਤਾਂ ਟੁੱਟ ਗਿਆ, ਜਿੱਥੇ ਕਿ ਤੁਸੀਂ ਦੇਖੋ ਕਿ ਤਿਲ ਸੁੱਟਣ ਵਾਸਤੇ ਵੀ ਮੇਲੇ ਦੇ ਵਿੱਚ ਜਗ੍ਹਾ ਨਹੀਂ ਸੀ, ਜਿੱਥੇ ਕਿ ਲੱਖਾਂ ਦਾ ਇਕੱਠ ਹੋਇਆ ਹੈ। ਪੰਜਾਬ, ਹਰਿਆਣਾ, ਹਿਮਾਚਲ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਵਾਰ ਮੇਲੇ ਦੇ ਵਿੱਚ ਪਹੁੰਚੀਆਂ ਨੇ, ਜਿੱਥੇ ਕਿ ਸੰਗਤਾਂ ਦਾ ਇਕੱਠ ਠਾਠਾਂ ਮਾਰਦਾ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਵਾਰ ਤਾਂ ਕਈ ਸਾਲਾਂ ਦਾ ਰਿਕਾਰਡ ਟੁੱਟ ਗਿਆ, ਕਿਉਂਕਿ ਜਿਹੜਾ ਜਾਮ ਸੰਗਤਾਂ ਦਾ, ਸ਼ਰਧਾਲੂਆਂ ਦਾ ਸੀ, ਉਹ 4 ਕਿਲੋਮੀਟਰ ਦੀਆਂ ਲੰਬੀਆਂ ਲਾਈਨਾਂ ਸੀ। ਲੋਕ ਜਾਮ ਦੇ ਵਿੱਚ ਕਈ ਘੰਟੇ ਫਸੇ ਰਹੇ। ਦੱਸ ਦਿੰਦੇ ਹਾਂ ਕਿ ਜੈਂਤੀ ਮਾਜਰੀ ਮਾਤਾ ਦੇ ਮੰਦਿਰ ਤੋਂ ਲੈ ਕੇ ਸਿਉਂਕ ਪਿੰਡ ਤੋਂ ਸ਼ਿੰਗਾਰੀ ਵਾਲਾ ਪਿੰਡ ਤੱਕ ਜਿਹੜੇ ਜਾਮ ਲੱਗੇ ਹੋਏ ਸੀ ਇਸ ਵਾਰ, ਜਿਸ ਤਰੀਕੇ ਨਾਲ ਸੰਗਤਾਂ ਨਤਮਸਤਕ ਹੋਣ ਵਾਸਤੇ ਪਹੁੰਚੀਆਂ ਸੀ। ਇਸ ਮੇਲੇ ਦੀ ਉਡੀਕ ਇਲਾਕੇ ਦੀ ਸੰਗਤਾਂ ਨੂੰ ਤੇ ਨਾਲ ਦੀ ਨਾਲ ਮਾਤਾ ਸ਼ਰਧਾਲੂਆਂ ਨੂੰ ਬਹੁਤ ਲੰਬੇ ਸਮੇਂ ਤੋਂ ਹੁੰਦੀ ਹੈ। ਪੂਰਾ ਸਾਲ ਬਾਅਦ ਜਦੋਂ ਇਹ ਮੇਲਾ ਭਰਦਾ ਹੈ ਤਾਂ ਸੰਗਤਾਂ ਬਹੁਤ ਹੀ ਵੱਧ ਚੜ੍ਹ ਕੇ ਇਸ ਮੇਲੇ ਦੇ ਵਿੱਚ ਪਹੁੰਚਦੀਆਂ ਨੇ। ਕਾਫੀ ਦੁਕਾਨਦਾਰਾਂ ਦੇ ਜੇ ਦੁਕਾਨਾਂ ਇਹਨਾਂ ਮੇਲੇ ਦੇ ਵਿੱਚ ਲਗਾਈਆਂ ਜਾਂਦੀਆਂ, ਦੂਜੇ ਪਾਸੇ ਲੋਕ ਖਰੀਦਦਾਰੀ ਵੀ ਕਰਦੇ ਨੇ। ਤੇ ਇਸ ਮੌਕੇ ਤੁਸੀਂ ਦੇਖੋ ਕਿ ਖਾਸ ਕਰ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਸੀ, ਜਗ੍ਹਾ ਜਗ੍ਹਾ ਆਪਣੇ ਪੁਲਿਸ ਮੁਲਾਜ਼ਮਾਂ ਦੇ ਨਾਕੇ ਤੇ ਨਾਲ ਦੀ ਨਾਲ ਪੁਲਿਸ ਮੁਲਾਜ਼ਮ ਮੇਲੇ ਦੇ ਵਿੱਚ ਵੀ ਭੇਜੇ ਗਏ ਸੀ ਕਿ ਕਿਸੇ ਤਰੀਕੇ ਦੇ ਨਾਲ ਕੋਈ ਸ਼ਰਾਰਤੀ ਅਨਸਰ, ਕੋਈ ਮਾੜਾ ਅਨਸਰ ਕੋਈ ਮੇਲੇ ਦੇ ਵਿੱਚ ਅਣਸੁਖਾਵੀਂ ਘਟਨਾ ਨਾ ਕਰ ਸਕੇ। ਜਿਸ ਤੋਂ ਬਾਅਦ ਪੁਲਿਸ ਸਿਵਲ ਦੇ ਵਿੱਚ ਵੀ ਤੇ ਦੂਜੇ ਪਾਸੇ ਵਰਦੀ ਪਾ ਕੇ ਵੀ ਮੇਲੇ ਦੇ ਸੰਗਤਾਂ ਦੇ ਵਿੱਚ ਵੀ ਘੁੰਮਦੇ ਰਹੇ। ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿੱਥੇ ਕਿ ਕਾਫੀ ਦੂਰ ਦੁਰਾਡੇ ਤੋਂ ਆਣ ਕੇ ਸੰਗਤਾਂ ਮਾਤਾ ਦੇ ਮੰਦਿਰ ਦੇ ਵਿੱਚ ਮੱਥਾ ਟੇਕਣ ਵਾਸਤੇ ਪਹੁੰਚੇ ਸੀ। ਜਿਹੜੀ ਸੰਗਤਾਂ ਇਸ ਮੇਲੇ ਦੇ ਵਿੱਚ ਪਹੁੰਚੀਆਂ ਸੀ ਆਪਣੀ ਸ਼ਰਧਾ ਦੇ ਨਾਲ, ਦੱਸ ਦਿੰਦੇ ਹਾਂ ਕਿ ਇਸ ਮੰਦਿਰ ਦੇ ਵਿੱਚ ਹਰ ਇੱਕ ਉਸ ਸ਼ਰਧਾਲੂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੋ ਕਿ ਆਪਣੀ ਸ਼ਰਧਾ ਦੇ ਨਾਲ ਇਸ ਜਗ੍ਹਾ ਉੱਤੇ ਕੁਝ ਮੰਗਣ ਮਾਤਾ ਤੋਂ ਆਉਂਦਾ ਹੈ। ਤਾਂ ਇਸ ਮੰਦਿਰ ਦੇ ਬਹੁਤ ਵੱਡਾ ਇਤਿਹਾਸ ਹੈ, ਜਿੱਥੇ ਕਿ ਪੰਜ ਪਿੰਡਾਂ ਦੇ ਵਿੱਚ ਅਜੇ ਤੱਕ 600 ਸਾਲ ਹੋ ਗਏ ਦੂਜੀ ਮੰਜ਼ਲ ਨਹੀਂ ਪੈਂਦੀ, ਕੋਈ ਚੁਬਾਰਾ ਨਹੀਂ ਪੈਂਦਾ। ਇਸ ਤਰੀਕੇ ਸ਼ਕਤੀਆਂ ਅੱਜ ਵੀ ਵਰਤਦੀਆਂ ਨੇ। ਦੂਜੇ ਪਾਸੇ ਮਾਤਾ ਦੇ ਮੰਦਿਰ ਤੋਂ ਅੱਗੇ ਜਾ ਕੇ ਸ਼ਿਵ ਜੀ ਦਾ ਮੰਦਿਰ ਹੈ। ਸ਼ਿਵ ਜੀ ਦੇ ਮੰਦਿਰ ਤੋਂ ਜਿਸ ਤਰੀਕੇ ਨਾਲ ਅੱਗੇ ਪੂਰੀ ਜਗ੍ਹਾ ਖਾਲੀ ਪਈ ਹੈ, ਉੱਥੇ 22 ਰਾਜਿਆਂ ਦੀ ਰਿਆਸਤ ਹੁੰਦੀ ਸੀ, ਜੋ ਕਿ ਝੂਠੀ ਜਦੋਂ ਕਸਮ ਖਾਈ, ਉਸ ਤੋਂ ਬਾਅਦ ਫਿਰ ਮਾਤਾ ਨੇ ਕਿਵੇਂ ਫਿਰ ਪੂਰੇ 22 ਰਾਜਿਆਂ ਦੀ ਰਿਆਸਤ ਨੂੰ ਖਤਮ ਕੀਤਾ। ਅੱਜ ਤੱਕ ਉਸ ਜਗ੍ਹਾ ਦੇ ਉੱਤੇ ਵੀ ਦੀਵਾ ਤੱਕ ਨਹੀਂ ਬਲਦਾ। ਇਸ ਤਰੀਕੇ ਦੇ ਇਤਿਹਾਸ ਮਾਤਾ ਦੇ ਮੰਦਿਰ ਦੇ ਨੇ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਬੱਸ ਵਾਸਤੇ ਸੁਵਿਧਾ, ਜਿਹੜੀ ਬੱਸਾਂ ਦੀ ਸੁਵਿਧਾ ਕੀਤੀ ਹੋਈ ਸੀ ਸ਼ਰਧਾਲੂਆਂ ਵਾਸਤੇ, ਦੂਜੇ ਪਾਸੇ ਜਿਹੜੀ ਜੈਂਤੀ ਮਾਜਰਾ ਤੇ ਦੂਜੇ ਪਾਸੇ ਨਾਲ ਦੀ ਨਾਲ ਮੰਦਿਰ ਦੀ ਕਮੇਟੀ ਹੈ, ਉਹਨਾਂ ਵੱਲੋਂ ਸੰਗਤਾਂ ਦੇ ਰਹਿਣ ਵਾਸਤੇ ਬਹੁਤ ਸੁਵਿਧਾ ਦਿੱਤੀ ਹੋਈ ਸੀ ਤੇ ਨਾਲ ਦੀ ਨਾਲ ਲੰਗਰਾਂ ਦੇ ਪ੍ਰਬੰਧ ਕੀਤੇ ਹੋਏ ਸੀ। ਤੇ ਇੱਕ ਬਹੁਤ ਵੱਡਾ ਇਸ ਮੇਲੇ ਤੇ ਕੁਸ਼ਤੀ ਦੰਗਲ ਵੀ ਹੁੰਦਾ, ਜਿਸ ਦੇ ਵਿੱਚ ਕਿ ਨਾਮੀ ਪਹਿਲਵਾਨ ਇਸ ਮੇਲੇ ਦੇ ਵਿੱਚ ਪਹੁੰਚੇ ਸੀ। ਤਾਂ ਕਾਫੀ ਪਹਿਲਵਾਨਾਂ ਨੇ ਆਪਣੇ ਜੋਹਰ ਵਿਖਾਏ ਤੇ ਕਾਫੀ ਲੋਕਾਂ ਨੇ ਇਸ ਕੁਸ਼ਤੀ ਦੰਗਲ ਦਾ ਵੀ ਆਨੰਦ ਮਾਣਿਆ। ਤਾਂ ਇਸ ਮੇਲੇ ਦੇ ਵਿੱਚ ਤੁਸੀਂ ਦੇਖੋ ਕਿ 3 ਦਿਨ ਸੰਗਤਾਂ ਬਹੁਤ ਦੂਰ ਦੁਰਾਡੇ ਤੋਂ ਆਣ ਕੇ ਲਗਾਤਾਰ ਮੇਲੇ ਦੇ ਵਿੱਚ ਪਹੁੰਚ ਕਰਦੀਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਬੱਚਿਆਂ ਨੂੰ ਬਹੁਤ ਚਾਅ ਹੁੰਦਾ ਮੇਲਿਆਂ, ਜਿੱਥੇ ਕਿ ਝੂਲੇ ਵਗੈਰਾ ਲੱਗੇ ਹੋਏ ਨੇ ਤੇ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਬੱਚਿਆਂ ਵਾਸਤੇ ਸੁਵਿਧਾ ਹੁੰਦੀਆਂ ਨੇ, ਜਿਸ ਨੂੰ ਲੈ ਕੇ ਬੱਚੇ ਬੜੇ ਖੁਸ਼ ਹੁੰਦੇ ਨੇ ਇਸ ਤਰੀਕੇ ਦੇ ਮੇਲੇ ਦੇ ਵਿੱਚ ਪਹੁੰਚ ਕੇ। ਪਰ ਇਹ ਜਿਹੜਾ ਇਲਾਕੇ ਦਾ ਸਭ ਤੋਂ ਵੱਡਾ ਮੇਲਾ ਹੈ ਜੈਂਤੀ ਮਾਜਰੀ, ਜੋ ਕਿ ਚੰਡੀਗੜ੍ਹ ਤੋਂ ਬਿਲਕੁਲ ਕੁਝ ਕੁ ਕਿਲੋਮੀਟਰ ਦੂਰੀ, 7 ਕਿਲੋਮੀਟਰ ਦੂਰੀ ਤੇ, ਆਪਾਂ ਦੱਸ ਦਿੰਦੇ ਹਾਂ ਕਿ 7 ਜਾਂ 8 ਕਿਲੋਮੀਟਰ ਦੂਰੀ ਹੋਵੇਗੀ, ਇੰਨੀ ਕੁ ਦੂਰੀ ਦੇ ਉੱਤੇ ਇਹ ਮਾਤਾ ਦਾ ਮੰਦਿਰ ਹੈ, ਜਿੱਥੇ ਕਿ ਦੂਰ ਦਰਾਡੇ ਤੋਂ ਸੰਗਤਾਂ ਇਸ ਮੇਲੇ ਦੇ ਵਿੱਚ ਪਹੁੰਚਦੀਆਂ ਨੇ। ਤੇ ਇਹ ਮੇਲਾ ਇਤਿਹਾਸਿਕ ਹੈ, ਜਿੱਥੇ ਕਿ ਸੰਗਤਾਂ ਇਸ ਮੇਲੇ ਦੇ ਵਿੱਚ ਪਹੁੰਚ ਕੇ ਬਹੁਤ ਹੀ ਚਾਅ ਦੇ ਨਾਲ ਮੱਥਾ ਵੀ ਟੇਕਦੀਆਂ, ਦੂਜੇ ਪਾਸੇ ਆਪਣੇ ਬੱਚਿਆਂ ਨੂੰ ਮੇਲੇ ਦੇ ਵਿੱਚ ਵੀ ਘੁਮਾਉਂਦੇ ਨੇ। ਇਹ ਤਸਵੀਰਾਂ ਬਹੁਤ ਹੀ ਵਾਇਰਲ ਹੋ ਰਹੀਆਂ ਨੇ, ਜਿਸ ਤਰੀਕੇ ਨਾਲ ਕਈ ਸਾਲਾਂ ਦਾ ਰਿਕਾਰਡ ਟੁੱਟ ਗਿਆ, ਜੋ ਇਸ ਵਾਰ ਮੇਲੇ ਦੇ ਵਿੱਚ ਵੱਡਾ ਇਕੱਠ ਹੋਇਆ।